ਸੰਤ ਸਮਾਜ ਦੇ ਮੁੱਖ ਬੁਲਾਰੇ ਦਾ ਕਤਲ ਕਰ ਦਿੱਤਾ ਗਿਆ। ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਨੇੜੇ ਕਤਲ ਕਰ ਦਿੱਤਾ ਗਿਆ। ਕਸਬਾ ਘੁਮਾਣ ਦੇ ਨੇੜੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕਰਤਾਰ ਸਿੰਘ ਭਿੰਡਰਾਂਵਾਲਿਆਂ ਦੇ ਭਤੀਜੇ ਸਨ ਬਲਵਿੰਦਰ ਸਿੰਘ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ। ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਸਨ ਤੇ ਬੀਤੀ ਰਾਤ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਲਵਿੰਦਰ ਸਿੰਘ ਖਾਲਸਾ ਦਾ ਕਤਲ ਕਰ ਦਿੱਤਾ ਗਿਆ ਤੇ ਬੀਤੀ ਰਾਤ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੁਰਦੁਆਰਾ ਗੁਰੂ ਰਾਮਦਾਸ ਸਾਹਿਬ ਜੀ ਅਠਵਾਲ ਪੁਲ ਨੇੜੇ ਦੀ ਇਹ ਵਾਰਦਾਤ ਹੈ। ਗੁਰਦੁਆਰਾ ਸਾਹਿਬ ਦੇ ਮੁਖੀ ਸਨ ਬਲਵਿੰਦਰ ਸਿੰਘ ਤੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਲਾਸ਼ ਮਿਲੀ ਹੈ। ਸੰਤ ਸਮਾਜ ਦੇ ਮੁੱਖ ਬੁਲਾਰੇ ਦਾ ਇੱਥੇ ਕਤਲ ਕਰ ਦਿੱਤਾ ਗਿਆ। ਬੀਤੀ ਰਾਤ ਕਤਲ ਦੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਕਤਲ ਦੀ ਵਾਰਦਾਤ ਨੂੰ ਬੀਤੀ ਰਾਤ ਅੰਜਾਮ ਦਿੱਤਾ ਗਿਆ। ਤਾਂ ਇੱਥੇ ਦੱਸ ਦਈਏ ਕਿ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਭਤੀਜੇ ਸਨ ਬਲਵਿੰਦਰ ਸਿੰਘ, ਜਿਨ੍ਹਾਂ ਦਾ ਬੀਤੀ ਰਾਤ ਕਤਲ ਕਰ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੇ ਮੁਖੀ ਵੀ ਸਨ ਬਲਵਿੰਦਰ ਸਿੰਘ। ਗੁਰਦੁਆਰਾ ਗੁਰੂ ਰਾਮਦਾਸ ਸਾਹਿਬ ਜੀ ਅਠਵਾਲ ਪੁਲ ਨੇੜੇ ਦੀ ਇਹ ਵਾਰਦਾਤ ਹੈ। ਗੁਰਦੁਆਰਾ ਸਾਹਿਬ ਅੰਦਰੋਂ ਲਾਸ਼ ਮਿਲੀ ਹੈ ਤੇ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਨੇੜੇ ਕਤਲ ਕਰ ਦਿੱਤਾ ਗਿਆ। ਗੁਰਦੁਆਰਾ ਗੁਰੂ ਰਾਮਦਾਸ ਸਾਹਿਬ ਜੀ ਅਠਵਾਲ ਪੁਲ ਨੇੜੇ ਦੀ ਇਹ ਵਾਰਦਾਤ ਹੈ ਤੇ ਸੰਤ ਸਮਾਜ ਦੇ ਬੁਲਾਰੇ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਨੇੜੇ ਕਤਲ ਕਰ ਦਿੱਤਾ ਗਿਆ। ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਭਤੀਜੇ ਸਨ ਬਲਵਿੰਦਰ ਸਿੰਘ, ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਕਰਤਾਰ ਸਿੰਘ ਭਿੰਡਰਾਂਵਾਲੇ ਦੇ ਭਤੀਜੇ ਬਲਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਗਿਆ। ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸਨ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਿਆਂ, ਜਿਨ੍ਹਾਂ ਦੇ ਭਤੀਜੇ ਦਾ ਕਤਲ ਕਰ ਦਿੱਤਾ ਗਿਆ। ਬੀਤੀ ਰਾਤ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਭੋਪਾਲ ਸਿੰਘ ਜੁੜ ਗਏ ਨੇ ਜ਼ਿਆਦਾ ਜਾਣਕਾਰੀ ਦੇਣ ਲਈ। ਭੋਪਾਲ, ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਨੇੜੇ ਕਤਲ ਕੀਤਾ ਗਿਆ ਹੈ, ਤਾਂ ਕੀ ਅਪਡੇਟ ਹੈ ਇਸ ਮਾਮਲੇ ਨੂੰ ਲੈ ਕੇ?
ਆ ਦੇਖੋ ਨੀਲਮ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਬਲਵਿੰਦਰ ਸਿੰਘ ਖਾਲਸਾ ਜੋ ਕਿ ਸੰਤ ਸਮਾਜ ਦੇ ਮੁੱਖ ਬੁਲਾਰੇ ਸੀ ਤੇ ਸੰਤ ਕਰਤਾਰ ਸਿੰਘ ਭਿੰਡਰਾਂਵਾਲਿਆਂ ਦੇ ਭਤੀਜੇ ਸੀ, ਉਹਨਾਂ ਦਾ ਕਤਲ ਜਿਹੜਾ ਹੈ ਉਹ ਕਸਬਾ ਘੁਮਾਣ ਦੇ ਨਜ਼ਦੀਕ ਗੁਰਦੁਆਰਾ ਰਾਮਸਰ ਵਿਖੇ, ਰਾਮਦਾਸ ਸਾਹਿਬ ਵਿਖੇ ਕੀਤਾ ਗਿਆ ਹੈ। ਇਹ ਉਸ ਗੁਰਦੁਆਰਾ ਸਾਹਿਬ ਦੇ ਮੁਖੀ ਸਨ ਤੇ ਉੱਥੇ ਹੀ ਨਾਲ ਲੱਗਦੀ ਰਿਹਾਇਸ਼ 'ਚ ਰਹਿੰਦੇ ਸੀ। ਤਾਂ ਹੁਣ ਜੇ ਤਾਜ਼ਾ ਅਪਡੇਟ ਦੀ ਗੱਲ ਕੀਤੀ ਜਾਵੇ ਤਾਂ ਡੀਐਸਪੀ ਰਜੇਸ਼ ਕੱਕਰ, ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਨਾਲ ਜਿਹੜਾ ਸੇਵਾਦਾਰ ਇੱਕ ਰਹਿੰਦਾ ਸੀ ਰਮਨ ਨਾਮ ਦਾ ਨੌਜਵਾਨ ਹੈ, ਉਹਦੇ ਵੱਲੋਂ ਕਤਲ ਜਿਹੜਾ ਕੀਤਾ ਗਿਆ ਤੇ ਉਹਦੇ ਉੱਤੇ ਬਾਈ ਨੇਮ ਕੇਸ ਜਿਹੜਾ ਉਹ ਰਜਿਸਟਰ ਕਰ ਲਿਆ ਗਿਆ। ਫਿਲਹਾਲ ਕਾਤਲ ਜਿਹੜਾ ਹੈ ਉਹ ਫਰਾਰ ਦੱਸਿਆ ਜਾ ਰਿਹਾ ਤੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਜਿਹੜਾ ਕਾਤਲ ਹੈ ਉਹ ਹਲਕਾ ਕਾਦੀਆਂ ਨਾਲ ਇੱਕ ਪਿੰਡ ਦਾ ਸੰਬੰਧਿਤ ਹੈ, ਤਾਂ ਉਹਦੀ ਸਾਰੀ ਜਿਹੜੀ ਹੈ ਉਹ ਹੁਣ ਭਾਲ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਤੇ ਅਗਲੀ ਕਾਨੂੰਨੀ ਕਾਰਵਾਈ ਨੂੰ ਵੀ ਅੰਜਾਮ ਦਿੱਤਾ ਜਾ ਰਿਹਾ। ਤਾਜ਼ਾ ਅਪਡੇਟ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਕਿ ਸੰਤ ਸਮਾਜ ਦੇ ਜਿਹੜੇ ਲੋਕ ਨੇ ਉਹ ਭਾਰੀ ਤਾਦਾਦ 'ਚ ਉੱਥੇ ਇਕੱਠਾ ਹੋਣਾ ਸ਼ੁਰੂ ਹੋ ਚੁੱਕੇ ਨੇ ਤੇ ਉਹਨਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਕਾਤਲ ਨੂੰ ਕਾਬੂ ਕੀਤਾ ਜਾਵੇ।
ਜੀ
ਜੀ
ਤੇ ਆਖਰ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ? ਕੀ ਕੋਈ ਕਾਰਨ ਸਾਹਮਣੇ ਆਇਆ ਭੋਪਾਲ?
ਦੇਖੋ, ਜੋ ਡੀਐਸਪੀ ਰਜੇਸ਼ ਕੱਕੜ ਨਾਲ ਸਾਡੀ ਗੱਲਬਾਤ ਹੋਈ ਫੋਨ ਦੇ ਉੱਤੇ, ਉਹਨਾਂ ਕੋਲ ਜਦੋਂ ਮੈਂ ਇਹ ਸਵਾਲ ਕੀਤਾ ਤਾਂ ਉਹਨਾਂ ਨੇ ਇਹੀ ਦੱਸਿਆ ਕਿ ਫਿਲਹਾਲ ਅਗਲੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਪਰ ਬੰਦ ਆਵਾਜ਼ 'ਚ ਜ਼ਰੂਰ ਉਹਨਾਂ ਨੇ ਕਿਹਾ ਕਿ ਇਹ ਕੋਈ ਆਪਸੀ ਰੰਜਿਸ਼ ਦਾ ਨਤੀਜਾ ਨਿਕਲ ਸਕਦਾ ਜੀ।
ਜੀ, ਤੇ ਭੋਪਾਲ, ਇਸ ਤਰ੍ਹਾਂ ਗੁਰਦੁਆਰਾ ਸਾਹਿਬ ਨੇੜੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣਾ, ਇਹ ਕਦੋਂ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲੀ ਤੇ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ?
ਜੇ ਮੈਂ ਗੱਲ ਕਰਾਂ ਤਾਂ ਨੀਲਮ, ਇਹ ਜਿਹੜੇ ਜਿਨ੍ਹਾਂ ਦਾ ਕਤਲ ਹੋਇਆ ਭਾਈ ਬਲਵਿੰਦਰ ਸਿੰਘ ਜੀ ਦਾ, ਇਹ ਉਸੇ ਗੁਰਦੁਆਰਾ ਸਾਹਿਬ ਦੇ ਮੁਖੀ ਸਨ ਤੇ ਗੁਰਦੁਆਰੇ ਦੇ ਨਾਲ ਹੀ ਇਹਨਾਂ ਦੀ ਰਿਹਾਇਸ਼ ਸੀ, ਕਿਉਂਕਿ ਗੁਰਦੁਆਰੇ ਦੀ ਬੈਕ ਸਾਈਡ ਤੇ ਦੋ ਕਮਰੇ ਬਣੇ ਹੋਏ ਸੀ, ਉਹਨਾਂ ਦੇ ਵਿੱਚ ਹੀ ਰਹਿੰਦੇ ਸੀ ਤੇ ਦੋ ਸੇਵਾਦਾਰ ਇਹਨਾਂ ਦੀ ਸੇਵਾ ਦੇ ਵਾਸਤੇ ਉੱਥੇ ਰਹਿੰਦੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਦੱਸਿਆ ਜਾ ਰਿਹਾ ਜਿਸ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ।
ਜੀ
ਤਾਂ ਜੇ ਗੱਲ ਕੀਤੀ ਜਾਵੇ ਤਾਂ ਉੱਥੇ ਦੇਰ ਰਾਤ ਇਹ ਕਤਲ ਹੋਇਆ ਹੈ। ਤਾਂ ਜਦੋਂ ਪੁਲਿਸ ਨੂੰ ਇਤਲਾਹ ਮਿਲੀ, ਮੌਕੇ ਤੇ ਪੁਲਿਸ ਟੀਮ ਦੇਰ ਰਾਤ ਹੀ ਉੱਥੇ ਪਹੁੰਚ ਗਈ ਸੀ। ਜਿਹੜੀ ਮ੍ਰਿਤਕ ਦੀ ਲਾਸ਼ ਸੀ ਉਹ ਆਪਣੇ ਕਬਜ਼ੇ 'ਚ ਲੈ ਕੇ ਉਹਨਾਂ ਨੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਪੋਸਟਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਵੀ ਭੇਜ ਦਿੱਤੀ ਸੀ। ਤੇ ਜੇ ਗੱਲ ਕੀਤੀ ਜਾਵੇ ਪੁਲਿਸ ਦੀ ਕਾਰਗੁਜ਼ਾਰੀ ਦੀ ਜਾਂ ਫਿਰ ਉੱਥੇ ਪੁਲਿਸ ਪ੍ਰਬੰਧਾਂ ਦੀ, ਤਾਂ ਇਹ ਇਲਾਕਾ ਜਿਹੜਾ ਇੱਕ ਪੇਂਡੂ ਇਲਾਕਾ ਹੈ, ਤਾਂ ਅਠਵਾਲ ਪੁਲ ਪੈਂਦਾ ਜਿਸ ਦੇ ਨਜ਼ਦੀਕ ਹੀ ਇਹ ਗੁਰਦੁਆਰਾ। ਇਹ ਗੁਰਦੁਆਰਾ ਖੇਤਾਂ ਦੇ ਨਜ਼ਦੀਕ ਬਣਿਆ ਹੋਇਆ, ਜਿਸ ਤਰ੍ਹਾਂ ਡੇਰੇ ਆਮ ਬਣੇ ਹੁੰਦੇ ਨੇ ਖੇਤਾਂ ਦੇ ਵਿੱਚ, ਉਸ ਤਰੀਕੇ ਨਾਲ ਗੁਰਦੁਆਰਾ ਬਣਿਆ ਹੋਇਆ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਦੋ ਸੇਵਾਦਾਰ ਨਾਲ ਇਕੱਲੇ ਹੀ ਰਹਿੰਦੇ ਸੀ। ਤਾਂ ਕਾਫੀ ਲੰਬੇ ਸਮੇਂ ਤੋਂ ਸੰਤ ਸਮਾਜ ਨਾਲ ਜੁੜੇ ਹੋਏ ਸੀ, ਤਾਂ ਉੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰ, ਐਸੀ ਕੋਈ ਕਿਸੇ ਨੂੰ ਸ਼ੱਕ ਜਾਂ ਨੀਅਤ ਨਹੀਂ ਸੀ ਲੱਗਦੀ ਕਿ ਇਹਨਾਂ ਦਾ ਕਤਲ ਹੋ ਜਾਵੇਗਾ।
ਜੀ
ਅਚਾਨਕ ਹੋਈ ਇਹ ਵਾਰਦਾਤ ਨੇ ਇੱਕ ਵਾਰ ਜ਼ਰੂਰ ਲੋਕਾਂ ਦੇ ਵੀ ਜਿਹੜੇ ਰੋਂਗਟੇ ਖੜੇ ਕਰ ਦਿੱਤੇ ਨੇ।
ਤੇ ਭੋਪਾਲ, ਹੁਣ ਅੰਤਮ ਰਸਮਾਂ ਕਦੋਂ ਨਿਭਾਈਆਂ ਜਾਣਗੀਆਂ ਬਲਵਿੰਦਰ ਸਿੰਘ ਖਾਲਸਾ ਦੀ?
ਦੇਖੋ ਨੀਲਮ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਉੱਥੇ ਹੁਣ ਸੰਤ ਸਮਾਜ ਦੇ ਜਿਹੜੇ ਲੋਕ ਨੇ ਉਹ ਇਕੱਠਾ ਹੋਣਾ ਸ਼ੁਰੂ ਹੋ ਗਏ ਨੇ। ਇਹਨਾਂ ਦੀ ਮ੍ਰਿਤਕ ਦੇਹ ਜਿਹੜੀ ਹੈ ਸਿਵਲ ਹਸਪਤਾਲ ਬਟਾਲਾ ਲਿਆਂਦੀ ਹੋਈ ਹੈ, ਉੱਥੇ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਹੀ ਇਹਨਾਂ ਦੀ ਮ੍ਰਿਤਕ ਦੇਹ ਫਿਰ ਵਾਪਸ ਉੱਥੇ ਗੁਰਦੁਆਰਾ ਸਾਹਿਬ ਲਿਜਾਈ ਜਾਏਗੀ ਤੇ ਫਿਰ ਸੰਤ ਸਮਾਜ ਵੱਲੋਂ ਹੀ ਫੈਸਲਾ ਲਿਆ ਜਾਵੇਗਾ ਕਿ ਕਿੱਥੇ ਤੇ ਕਿਵੇਂ ਇਹਨਾਂ ਦਾ ਅੰਤਿਮ ਸੰਸਕਾਰ ਕਰਨਾ।
ਜੀ
ਜੀ
ਜੀ ਬਹੁਤ ਸ਼ੁਕਰੀਆ ਭੋਪਾਲ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਸੰਤ ਸਮਾਜ ਦੇ ਮੁੱਖ ਬੁਲਾਰੇ ਦੀ ਕਤਲ ਦੀ ਵਾਰਦਾਤ ਨੂੰ ਇੱਥੇ ਅੰਜਾਮ ਦਿੱਤਾ ਗਿਆ ਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਤੇ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਨੇੜੇ ਕਤਲ ਕਰ ਲਿਆ ਗਿਆ। ਤਾਂ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਨੇੜੇ ਕਤਲ ਹੋਇਆ। ਡੀਐਸਪੀ ਦਾ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ, ਉਹ ਤੁਹਾਨੂੰ ਸੁਣਾਉਂਦੇ ਆ।
ਕੇਸ ਹੋਇਆ ਜੀ ਬਲਵਿੰਦਰ ਸਿੰਘ। ਸਰ, ਮੈਂ ਤੁਹਾਨੂੰ ਦੱਸ ਦਿਆਂ ਕਿ ਤੁਹਾਡੇ ਫੋਨ ਦੀ ਮੈਂ ਰਿਕਾਰਡਿੰਗ ਲਗਾਈ ਹੋਈ ਹੈ, ਮੁਤਲਕ ਜਿਹੜਾ ਕਤਲ ਕੇਸ ਹੋਇਆ ਜੀ ਬਲਵਿੰਦਰ ਸਿੰਘ ਜੀ ਦਾ, ਉਹਦੇ ਬਾਰੇ ਜਾਣਕਾਰੀ ਲੈਣੀ ਤੁਹਾਡੇ ਕੋਲ ਸਰ।
ਜੀ।
ਸਰ, ਇਹ ਭਾਈ ਬਲਵਿੰਦਰ ਸਿੰਘ ਜੀ ਦਾ ਕਤਲ ਕਿੰਨੇ ਵਜੇ ਤੇ ਕਿਵੇਂ ਹੋਇਆ ਜੀ ਤੇ ਕੀ ਕਾਰਵਾਈ ਕੀਤੀ ਗਈ ਹੈ ਇਹ 'ਚ?
ਰਾਤ ਤੋਂ ਕੋਈ ਸਾਢੇ ਦਸ ਵਜੇ ਇਹਦਾ ਮਰਡਰ ਹੋਇਆ ਤੇ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਅਸੀਂ ਉਹਦੀ ਮੁੱਢਲੀ ਤਫਤੀਸ਼ ਕਰਦਿਆਂ ਹੋਇਆਂ ਪਰਚਾ ਦਰਜ ਕੀਤਾ ਤੇ ਤਫਤੀਸ਼ ਕਰ ਰਹੇ ਹਾਂ।
ਸਰ, ਇਹ ਪਰਚਾ ਕਿਹਦੇ ਉੱਤੇ ਦਰਜ ਹੋਇਆ ਤੇ ਕਿੰਨੇ ਲੋਕਾਂ ਤੇ ਹੋਇਆ ਜੀ?
ਇੱਕ ਹੀ ਵਿਅਕਤੀ ਹੈ ਉਹ ਜਿਹੜਾ ਉਹਨਾਂ ਦਾ ਸੇਵਾਦਾਰ ਸੀ, ਰਮਨਜੀਤ ਸਿੰਘ son of Dilbag Singh.
ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇਜ਼ਧਾਰ ਹਥਿਆਰ ਨਾਲ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੇ ਅੰਦਰ ਇਹ ਕਤਲ ਨਹੀਂ ਹੋਇਆ, ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਰਿਹਾਇਸ਼ ਵਿੱਚ ਕਤਲ ਹੋਇਆ।
ਕਿ ਤੁਹਾਡੇ ਫੋਨ ਸਰ ਮੈਂ ਤੁਹਾਨੂੰ ਦੱਸ ਦਿਆਂ ਕਿ ਤੁਹਾਡੇ ਫੋਨ ਦੀ ਮੈਂ ਰਿਕਾਰਡਿੰਗ ਲਗਾਈ ਹੋਈ ਹੈ, ਮੁਤੱਲਕ ਜਿਹੜਾ ਕਤਲ ਕੇਸ ਹੋਇਆ ਜੀ ਬਲਵਿੰਦਰ ਸਿੰਘ ਜੀ ਦਾ, ਉਹਦੇ ਬਾਰੇ ਜਾਣਕਾਰੀ ਲੈਣੀ ਤੁਹਾਡੇ ਕੋਲ ਸਰ।
ਜੀ।
ਸਰ, ਇਹ ਭ- ਭਾਈ ਬਲਵਿੰਦਰ ਸਿੰਘ ਜੀ ਦਾ ਕਤਲ ਕਿੰਨੇ ਵਜੇ ਤੇ ਕਿਵੇਂ ਹੋਇਆ ਜੀ ਤੇ ਕੀ ਕਾਰਵਾਈ ਕੀਤੀ ਗਈ ਜੀ ਇਹ 'ਚ?
ਰਾਤ ਤੋਂ ਕੋਈ ਸਾਢੇ ਦਸ ਵਜੇ ਇਹਦਾ ਮਰਡਰ ਹੋਇਆ ਤੇ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਅਸੀਂ ਉਹਦੀ ਮੁੱਢਲੀ ਤਫਤੀਸ਼ ਕਰਦਿਆਂ ਹੋਇਆਂ ਪਰਚਾ ਦਰਜ ਕੀਤਾ ਤੇ ਤਫਤੀਸ਼ ਕਰ ਰਹੇ ਹਾਂ।
ਸਰ, ਇਹ ਪਰਚਾ ਕਿਹਦੇ ਉੱਤੇ ਦਰਜ ਹੋਇਆ ਤੇ ਕਿੰਨੇ ਲੋਕਾਂ ਤੇ ਹੋਇਆ ਜੀ?
ਇੱਕ ਹੀ ਵਿਅਕਤੀ ਹੈ, ਉਹ ਜਿਹੜਾ ਉਹਨਾਂ ਦਾ ਸੇਵਾਦਾਰ ਸੀ, ਰਮਨਜੀਤ ਸਿੰਘ ਸਨ of Dilbag Singh, ਵਾਸੀ ਕਾਦੀਆਂ।
ਜੀ ਜੀ। ਤੇ ਸਰ, ਉਹਦੀ ਗ੍ਰਿਫਤਾਰੀ ਹੋ ਪਾਈ ਜੀ?
ਹਾਲੇ ਅਬਸਕੌਂਡ ਹੈ।
ਤੇ ਸਰ, ਕੋਈ ਪਤਾ ਚੱਲਿਆ ਕਾਰਨਾਂ ਦਾ ਤੇ ਕਿਸ ਚੀਜ਼ ਨਾਲ ਕਤਲ ਕੀਤਾ ਗਿਆ ਜੀ?
ਤੇਜ਼ਧਾਰ ਹਥਿਆਰ ਨਾਲ ਹੋਇਆ, ਬਾਕੀ ਉਹਨਾਂ ਦੀ ਆਪਣੀ ਜਾਤੀ ਹੈਗੀ ਗੱਲ, ਬਾਕੀ ਤਫਤੀਸ਼ ਚੱਲ ਰਹੀ ਹੈ, ਜਿਸ ਤਰ੍ਹਾਂ ਹੋਏਗਾ ਤੁਹਾਨੂੰ ਦੱਸਾਂਗੇ ਆਪਾਂ।
ਹੂੰ। ਤੇ ਇਹ ਸਰ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੋਇਆ ਕਤਲ ਜੀ?
ਨਹੀਂ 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 ਨਹੀਂ, ਗੁਰਦੁਆਰਾ ਸੈਪਰੇਟ ਹੈਗਾ ਜੀ।
ਜੀ ਜੀ। ਜੀ ਜੀ।
ਗੁਰਦੁਆਰੇ ਦੇ ਬੈਕ ਸਾਈਡ ਤੇ ਉਹਨਾਂ ਨੇ ਆਪਣੀ ਰਿਹਾਇਸ਼ ਕੀਤੀ ਹੋਈ ਸੀ, ਜਿਹੜੀ ਦੋ ਕਮਰੇ ਹੈਗੇ ਸੀ।
ਠੀਕ ਹੈ। ਠੀਕ ਹੈ।
ਹਾਂ, ਜਿੱਥੇ ਉਹ ਆਪਣਾ ਰਹਿੰਦੇ ਸੀ, ਉੱਥੇ ਦੀ ਗੱਲ।
ਤੇ ਉੱਥੇ ਫਿਰ ਕਮਰਿਆਂ 'ਚ ਇਕੱਲੇ ਰਹਿੰਦੇ ਸੀ ਸਾਰੇ?
ਹਾਂ, ਉਹਨਾਂ ਦੇ ਉਹ ਸੀ ਦੋ ਦੋ ਸੇਵਾਦਾਰ ਸੀ ਉਹਨਾਂ ਦੇ ਨਾਲ ਨਾਲ ਦੇ ਕਮਰੇ ਸੇਵਾਦਾਰ ਰਹਿੰਦੇ ਸੀ, ਇੱਕ ਕਮਰੇ 'ਚ ਆਪ ਰਹਿੰਦੇ।
ਜੀ, ਠੀਕ ਹੈ। ਤੇ ਅ- ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਜੀ ਪੁਲਿਸ ਵੱਲੋਂ?
ਬਸ ਇਨਵੈਸਟੀਗੇਸ਼ਨ ਕਰ ਰਹੇ ਨੇ ਜੀ, ਉਹਨਾਂ ਦੀ ਤਫਤੀਸ਼ ਕਰ ਰਹੇ।
ਠੀਕ ਸਰ, thank you ਜੀ, thank you sir. Sir, ਮੈਂ ਤੁਹਾਨੂੰ ਦੱਸ ਦਿਆਂ ਕਿ ਤੁਹਾਡੇ ਫੋਨ ਦੀ ਮੈਂ ਰਿਕਾਰਡਿੰਗ ਲਗਾਈ ਹੋਈ ਹੈ, ਮੁਤੱਲਕ ਜਿਹੜਾ ਕਤਲ ਕੇਸ ਹੋਇਆ ਜੀ ਬਲਵਿੰਦਰ ਸਿੰਘ ਜੀ ਦਾ, ਉਹਦੇ ਬਾਰੇ ਜਾਣ। ਭਾਈ ਬਲਵਿੰਦਰ ਸਿੰਘ ਜੀ ਦਾ ਕਤਲ ਕਿੰਨੇ ਵਜੇ ਤੇ ਕਿਵੇਂ ਹੋਇਆ ਜੀ ਤੇ ਕੀ ਕਾਰਵਾਈ ਕੀਤੀ ਗਈ ਜੀ ਇਹ 'ਚ?